ਪੂਰੀ ਦੁਨੀਆ ਅੰਦਰ ਆਪਣੇ ਨਿਵੇਕਲੇ ਸੇਵਾਕਾਰਜਾਂ ਕਾਰਨ ਜਾਣੇ ਜਾਂਦੇ ਦੁਬਈ ਦੇ ਅੱਗੇ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ ਐਸ.ਪੀ. ਸਿੰਘ ਉਬਰਾਈ ਦੇ ਜਤਨਾ ਸਦਕਾ ਪੀਤੇ ਦੇਣੀ ਮਲੇਰ ਕੋਟਲਾ ਨੇੜੇ ਪਿੰਡ ਮਾਹੌਲੀ ਖੁਰਦੇ ਦੇ 38 ਸਾਲਾ ਮੁਹੰਮਦ ਰਫੀਕ ਪੁੱਤਰ ਮੁਹੰਮਦ ਸਤਾਰ ਦਾ ਮ੍ਰਿਤਕ ਸ਼੍ਰੀ ਰਿੱਧਬਈ ਤੋਂ ਸ਼੍ਰੀ ਗੁਰੂ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਪੁੱਜਾ ਰਾ ਨਾਮ ਮੁਹੰਮਦ ਜ਼ਾਵੀਦ ਹੈ ਤੇ ਮੈਂ ਪੇਸ਼ੇਵਜੋਂ ਇੱਕ ਵਕੀਲ ਆ ਮੈਂ ਮਲੇਰ ਕੋਟਲਾ ਸਿਵਲ ਕੋਰਟ ਦੇ ਵਿੱਚ ਜਿਹੜਾ ਹੈਗਾ ਕੋਰਟ ਪ੍ਰੈਕਟਿਸ ਕਰ ਰਿਹਾ ਹਾਂ ਜੀ ਇਹ ਆਪਣੇ ਮੁਹੰਮਦ ਰਫੀਕ ਜੀ ਸੀਗੇ son of ਮੁਹੰਮਦ ਸਤਾਰ ਜੀ ਵਾਸੀ ਪਿੰਡ ਦੇ ਮਹੌਲੀ ਖੁਰਦ ਤੋਂ ਸੀਗੇ ਤੇ ਇਹ ਸਾਲ 1.5 ਸਾਲ ਪਹਿਲਾਂ ਜਿਹੜਾ ਦੁਬਈ ਗਏ ਹੋਏ ਸੀ ਉੱਥੇ ਜਿਹੜੀ ਇਹਨਾਂ ਦੀ ਡੈਥ ਹੋਈ ਹੈ ਉਹਦੇ ਬਾਰੇ ਸਾਨੂੰ ਪਰਿਵਾਰ ਨੂੰ 25 ਜੁਲਾਈ ਨੂੰ ਪਤਾ ਲੱਗਿਆ ਤੇ ਫਿਰ ਉੱਥੋਂ ਸਾਨੂੰ ਪਤਾ ਲੱਗਿਆ ਕਿ ਪਟਿਆਲੇ ਤੋਂ ਡਾਕਟਰ ਐਸ.ਪੀ ਸਿੰਘ ਉਭਰਾਏ ਜੀ ਹੈਗੇ ਆ ਜਿਹੜੇ ਬਹੁਤ ਹੀ ਇਸ ਤਰ੍ਹਾਂ ਦੇ ਗਰੀਬਾਂ ਲਈ ਬੜੀ ਮਦਦ ਕਰਦੇ ਆ ਤੇ ਇਹ ਜੋ ਹਾਲਾਤਾਂ ਦੇ ਵਿੱਚ ਉਹ ਡੈੱਡ ਬਾਡੀਆ ਨੂੰ ਇੱਧਰ ਮੰਗਾਉਣਾ ਹੋਵੇ ਜਾਂ ਪੰਜਾਬੀਆਂ ਨੂੰ ਇੱਧਰ ਜਿਹੜਾ ਹੈਗਾ ਇੰਡੀਆ ਦੇ ਵਿੱਚ ਬੁਲਾਉਣਾ ਹੋਵੇ ਤਾਂ ਉਹ ਹਮੇਸ਼ਾ ਉਹਦੇ ਲਈ ਤਤਪਰ ਰਹਿੰਦੇ ਆ ਤੇ ਸਾਡੇ ਪਟਿਆਲੇ ਤੋਂ ਜਿਹੜੇ ਉਹਨਾਂ ਦੇ ਆਲੂ ਇੰਡੀਆ ਚੈਰੀਟੇਬਲ ਸਰਬੱਤ ਦਾ ਭਲਾ ਦੇ ਜਿਹੜੇ ਪ੍ਰਧਾਨ ਸਾਹਿਬ ਹੈਗੇ ਆ ਆਪਣੇ ਜਸਤਾ ਸਿੰਘ ਜੀ ਉਹਨਾਂ ਨਾਲ ਸਾਡੇ ਪਿੰਡ ਦੇ ਸਾਬਕਾ ਸਰਪੰਚ ਜਤਿੰਦਰ ਸਿੰਘ ਜੀ ਨੇ رابطہ ਕਾਇਮ ਕੀਤਾ ਤੇ ਮਲੇਰ ਕੋਲਾ ਤੋਂ ਪ੍ਰਧਾਨ ਨਾਸਰ ਅਲੀ ਢਿੱਲੋਂ ਜੀ ਜਿਹੜੇ ਹੈਗੇ ਆ ਉਹ ਪਿੰਡ ਚ ਆਏ ਤੇ ਉਹਨਾਂ ਨੇ ਵੈਰੀਫਿਕੇਸ਼ਨ ਕਰਕੇ ਜਿਹੜਾ ਹੈਗਾ ਤੇ ਸਾਨੂੰ ਦੱਸਿਆ ਤੇ ਸਾਨੂੰ ਪਤਾ ਲੱਗੇ ਆ ਤੇ ਅੱਜ ਜੋ ਅਸੀਂ ਇੱਥੇ ਡੈੱਡ ਬੋਡੀ ਰੀਸੀਵ ਕਰਨ ਆਏ ਆ ਇਹ ਸਾਰਾ ਜਿਹੜਾ ਹੈਗਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਸਮੂਹ ਉਹਨਾਂ ਦੀ ਜਿਹੜੀ ਹੈਗੀ ਟੀਮ ਮੈਂਬਰਸ਼ਿਪ ਹੈਗੀ ਆ ਤੇ ਉਹਨਾਂ ਨੇ ਸਾਤੋਂ ਮਤਲਬ ਜੋ ਵੀ ਹੈਗਾ ਇੱਕ ਪੈਸਾ ਨਹੀਂ ਲੱਗਣ ਦਿੱਤਾ ਫ੍ਰੀ ਆਫ ਕਾਸਟ ਜਿਹੜਾ ਹੈਗਾ ਸਾਡਾ ਗਰੀਬ ਪਰਿਵਾਰ ਦਾ ਜਿਹੜਾ ਹੈਗਾ ਇਹ ਕਲਾ ਕੀਤਾ ਤੇ ਅਸੀਂ ਮਤਲਬ ਸਾਡੇ ਕੋਲ ਉਹ ਲਫ਼ਜ਼ ਨਹੀਂ ਹੈਗੇ ਜਿਨ੍ਹਾਂ ਨਾਲ ਸਾਡੇ ਲਈ ਤਾਂ ਇੱਕ ਡਾਕਟਰ ਐਸ.ਪੀ. ਸਿੰਘ ਉਭਰਾਏ ਜੀ ਇੱਕ ਫਰਿਸ਼ਤੇ ਦੇ ਰੂਪ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਇਹ ਇੱਕ ਕੰਮ ਕੀਤਾ ਸਾਨੂੰ ਤਾਂ ਫੈਮਲੀ ਨੂੰ ਉੱਥੋਂ ਇਹ ਵੀ ਨਹੀਂ ਸੀ ਪਤਾ ਲੱਗਿਆ ਵੀ ਹਾਂ ਉਹ ਉੱਥੇ ਹੈਗੇ ਆ ਨਹੀਂ ਹੈਗੇ ਉਹ ਕਿਹੜੇ ਹਾਲਾਤਾਂ 'ਚ ਡੈਥ ਹੋਈ ਆ ਕਿੰਨੀ ਤਰੀਕ ਨੂੰ ਉਹਨਾਂ ਦੀ ਜਿਹੜੀ ਡੈਥ ਹੋਈ ਆ ਤੋਂ ਅਸੀਂ ਜਿਹੜਾ ਹੈਗਾ ਡਾਕਟਰ ਐਸ.ਪੀ. ਸਿੰਘ ਉਭਰਾਏ ਜੀ ਦਾ ਤੇ ਸਾਡੇ ਦੁਬਈ ਦੇ ਵਿੱਚ ਜਿਹੜੇ ਬਾਲਦੀਪ ਸਿੰਘ ਜੀ ਹੈਗੇ ਆ ਸਰਦਾਰ ਬਾਲਦੀਪ ਸਿੰਘ ਜੀ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀ ਡੇਡ ਬੋਡੀ ਨੂੰ ਇੱਥੇ ਲਿਆ ਆ ਕੇ ਸਾਨੂੰ ਸੌਂਪਣ ਦੇ ਵਿੱਚ ਪੂਰਾ ਯੋਗਦਾਨ ਦਿੱਤਾ ਤੇ ਸਾਡਾ ਜਿਹੜਾ ਹੈਗਾ ਕੋਈ ਵੀ ਇੱਕ ਵੀ ਪੈਸਾ ਜਿਹੜਾ ਹੈਗਾ ਕਿਸੇ ਵੀ ਰੂਪ ਦੇ ਵਿੱਚ ਨਹੀਂ ਲੱਗਣ ਦਿੱਤਾ ਮਾ ਸੁਖਦੀਪ ਸਿੱਧੂ ਆ ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦਾ ਮਾਜਾ ਜੀ ਹੁੰਦਾ ਢਵਾਇਆ ਅੱਜ ਇਹ ਮਲੇਰਕੋਟਲਾ ਡਿਸਟ੍ਰਿਕਟ ਦਾ ਮੋਹਲੀ ਖੁਰਦ ਦਾ ਨੌਜਵਾਨ ਸੀਗਾ रफीक ਮੁਹੰਮਦ ਜਿਹੜਾ ਕਾਫੀ ਸਮਾਂ ਪਹਿਲਾਂ ਖਾੜੀ ਮੁਲਕਾਂ ਦੇ ਵਿੱਚ ਕੰਮ ਕਰਦਾ ਸੀਗਾ ਕਾਰਪੈਂਟਰ ਦਾ ਕੰਮ ਕਰਦਾ ਸੀ ਪਿਛਲੇ ਡੇਢ ਸਾਲ ਤੋਂ ਇਹ ਦੁਬਈ ਦੇ ਵਿੱਚ ਕੰਮ ਕਰ ਰਿਹਾ ਸੀ ਤੇ ਇਹ 38 ਸਾਲ ਦੀ ਉਮਰ ਦੱਸਦੇ ਨੇ ਇਹ ਇਹਨਾਂ ਦੇ ਇਹਨਾਂ ਦਾ ਭਤੀਜਾ ਲੱਗਦਾ ਸੀ ਬਾਰੂ ਮੁਹੰਮਦੋਰੀ ਐਡਵੋਕੇਟ ਜਵੇਦ ਨੇ ਇਹ ਪਲੇਅਰ ਕੋਟ ਲਾਫਟੋਨ ਇਹਨਾਂ ਦਾ ਵੀ ਰਿਸ਼ਤੇਦਾਰੀ ਸੀਗੀ ਇਹ ਉਹਨਾਂ ਦੇ ਪਿੰਡ ਦੇ ਨੇ ਮੋਹਲੀਖੁਰ ਦੇ ਸੀ ਲਹਿੰਗੜ੍ਹ ਅੰਮਦਗੜ੍ਹ ਦੇ ਸੋ ਇਹ ਅੱਜ ਇੱਥੇ ਡੈੱਡ ਬੋਡੀ ਜਿਹੜੀ ਉਹਦੀ ਰਫੀਕ ਮੁਹੰਮਦ ਦੀ ਜਿਹੜੀ ਪਿਛੇ ਦੇ 25 ਜੁਲਾਈ ਨੂੰ ਪਤਾ ਲੱਗਾ ਪਰਿਵਾਰ ਨੂੰ ਕਿ ਉਹਦੀ ਇੱਥੇ ਸਪੇਤ ਪਰੇ ਹਾਲਤਾਂ ਦੇ ਵਿੱਚ ਮੌਤ ਹੋ ਗਈ ਆ ਜਾਂ ਕਾਰਡੀਆਕ ਅਰੇਸਟ ਦੱਸਿਆ ਉੱਥੇ ਡਾਕਟਰਸ ਨੇ ਇਹ ਡੈੱਡ ਬੋਡੀ ਲੈਣ ਆਏ ਆ ਇੱਥੇ ਇਹਨਾਂ ਨੂੰ ਪਤਾ ਲੱਗਾ ਫਿਰ ਉਹਨਾਂ ਨੇ ਪਰਿਵਾਰ ਨੇ ਫਿਰ ਜੱਸਾ ਸਿੰਘ ਸੁਹੋਰਨ ਨਾਲ ਜਿਹੜੇ ਸਾਡੇ ਨੈਸ਼ਨਲ ਪ੍ਰਧਾਨ ਨੇ ਉਹਨਾਂ ਨਾਲ ਸੰਪਰਕ ਕੀਤਾ ਕੋਈ ਸੰਪਰਕ ਸੂਤਰ ਲੱਭ ਕੇ ਤੇ ਫਿਰ ਉਹ ਪ੍ਰਾਇਸ ਸਾਹਿਬ ਨੂੰ ਤੇ ਸਦਾ ਬਲਦੀਪ ਸਿੰਘ ਜਿਹੜੇ ਨੇ ਉਹਨਾਂ ਨੇ ਸਾਰਾ ਉੱਥੋਂ ਕਾਗਜ਼ ਪੱਤਰ ਤਿਆਰ ਕੀਤੇ ਨੇ ਕੀਤਾ ਫਿਰ ਡੈਡ ਬੋਡੀ ਤੇ ਜਿੰਦਾ ਜਿਹੜਾ ਪਰਿਵਾਰ ਦੇ ਨਾਲ ਸਾਰਾ ਤਾਲੁਕ ਕਰਕੇ ਉਹਦੀ ਪਛਾਣ ਕਰਕੇ ਇਹ ਡੈਡ ਬੋਡੀ ਤੇ ਜਿੰਦਾ ਜਿਹੜਾ ਪ੍ਰਬੰਧ ਆ ਇਹ ਵਰਾਇਸ ਸਾਹਿਬ ਸਰਬੱਤ ਦਾ ਭਲ ਅਟਵਾਸ ਨੇ ਕੀਤਾ ਤੇ ਜਿਹੜਾ ਖਰਚਾ ਸੀ ਜਿਹੜਾ ਹੁਣ ਤੱਕ ਉਹ ਏਡੀਅਨ ਕੰਸਲਟ ਜਿਹੜਾ ਉੱਥੇ ਦबई ਦਾ ਉਹਨਾਂ ਨੇ ਕੀਤਾ ਸਾਰਾ ਸੋ ਇਹ ਲਗਭਗ 360 ਤੋਂ ਵੱਧ ਜਿਹੜੀਆਂ ਨੇ ਡੈਡ ਬੋਡੀਆਂ ਆ ਉਹ ਵਰਾਇਸ ਸਾਹਿਬ ਹੋਰੀ ਉੱਥੋਂ ਉਹਨਾਂ ਦੀ ਯਾਤਰਾ ਕਰਕੇ ਤੇ ਏਡੀਅਨ ਕੰਸਲਟ ਦੇ ਸਹਿਯੋਗ ਨਾਲ ਇਹ ਭਾਰਤ ਫਕ ਫਕ ਸੂਫ ਮੈਜ ਨੇ ਆਪਣੇ ਵੱਖ-ਵੱਖ ਸੂਬਿਆਂ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਜਿਹੜੇ ਵਕ-ਵਕਤ ਜ਼ਿਲ੍ਹਿਆਂ ਨਾਲ ਸੰਬੰਧਿਤ ਆ ਉਹ ਇੱਥੇ ਆਈਆਂ ਹੁਣ ਤੱਕ ਆ ਚੁੱਕੀਆਂ ਨੇ ਅੱਜ ਅਸੀਂ ਅੰਮ੍ਰਿਤਸਰ ਦੀ ਟੀਮ ਹੈ ਸਾਡੇ ਨਾਲ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ ਸ਼ਿਸ਼ਪਾਲ ਸਿੰਘ ਸੁਖਚੈਨ ਸਿੰਘ ਔਰੀ ਨੇ ਸਾਡੇ ਇਥੋਂ ਜਿਹੜਾ ਫਾਈਨੈਂਸ ਦਾ ਕੰਮ ਦੇਖਦੇ ਨੇ ਨਵਜੀਤ ਸਿੰਘ ਔਰੀ ਇਹ ਸਾਰੇ ਅਸੀਂ ਇੱਥੇ ਪਹੁੰਚੇ ਹਾਂ ਸੋ ਇਹਨਾਂ ਨੂੰ ਅਸੀਂ ਡੈੱਡ ਬੋਡੀ ਜਿਹੜੀ ਆ ਉਹ ਸਾਰੀ ਇੱਥੇ ਰੀਸੀਵ ਕਰਕੇ ਦਾਣਾ ਕਿਉਂ ਮੰਨੇ ਲੇ ਕੋਟ ਲਏ ਆ ਕਿ